ਜੋ ਵੀ ਗੁਰੂ ਦਾ ਦਿੱਤਾ ਉਹਨੂੰ ਵ- ਵੰਡ ਕੇ ਛਕਣਾ ਚਾਹੀਦਾ ਹੈ। ਤਾਂ ਭਾਈ ਮਰਦਾਨਾ ਜੀ ਦੂਜੀ ਵਾਰੀ ਪਹਾੜੀ ਉੱਤੇ ਚੜ੍ਹ ਕੇ ਤੇ ਵਲੀ ਕੰਧਾਰੀ ਨੂੰ ਕਹਿੰਦੇ ਕਿ ਮੇਰੇ ਗੁਰੂ ਤਾਂ ਕਹਿੰਦੇ ਕਿ ਫਕੀਰਾਂ ਨੂੰ ਤੇ ਸਭ ਨੂੰ ਕਦੇ ਵੀ ਹੰਕਾਰ ਨਹੀਂ ਹੋਣਾ ਚਾਹੀਦਾ, ਜੋ ਵੀ ਰੱਬ ਦਾ ਦਿੱਤਾ ਹੈ ਉਹਨੂੰ ਵੰਡ ਕੇ ਛਕਣਾ ਚਾਹੀਦਾ ਹੈ। ਤਾਂ ਵਲੀ ਕੰਧਾਰੀ ਕਹਿੰਦਾ, ਅਗਰ ਤੁਹਾਡੇ ਗੁਰੂ ਵਿੱਚ ਇੰਨੀ ਸ਼ਕਤੀ ਹੈ ਤਾਂ ਉਹ ਤੁਹਾਨੂੰ ਖੁਦ ਕਿਉਂ ਨਹੀਂ ਪਾਣੀ ਪਿਲਾ ਦਿੰਦੇ? ਤਾਂ ਭਾਈ ਮਰਦਾਨਾ ਜੀ ਪੱਥਾ ਪਹਾੜੀ ਤੋਂ ਥੱਲੇ ਆ ਕੇ ਗੁਰੂ ਜੀ ਨੂੰ ਉਵੇਂ ਹੀ ਕਹਿੰਦੇ ਜਿਵੇਂ ਵਲੀ ਕੰਧਾਰੀ ਨੇ ਕਿਹਾ ਸੀ। ਤਾਂ ਗੁਰੂ ਜੀ ਕਹਿੰਦੇ ਕਿ ਇਹ ਵਾਲਾ ਪੱਥਰ ਪਰੇ ਕਰੋ। ਤੇ ਜਦੋਂ ਭਾਈ ਮਰਦਾਨਾ ਜੀ ਨੇ ਉਹ ਵਾਲਾ ਪੱਥਰ ਪਰੇ ਕੀਤਾ, ਉਦੋਂ ਹੀ ਉਸ ਪਾਣੀ ਪ- ਪੱਥਰ ਥੱਲੋਂ ਪਾਣੀ ਦਾ ਚਸ਼ਮਾ ਨਿਕਲ ਨਿਕਲ ਆਇਆ, ਜਿਹਨੂੰ ਦੇਖ ਕੇ ਵਲੀ ਕੰਧਾਰੀ ਹੈਰਾਨ ਰਹਿ ਗਿਆ ਤੇ ਉਹਨੇ ਦੇਖਿਆ ਕਿ ਉਹਦੇ ਚਸ਼ਮੇ ਦਾ ਪਾਣੀ ਘੱਟ ਹੁੰਦਾ ਜਾ ਰਿਹਾ ਹੈ। ਤਾਂ ਫਿਰ ਵਲੀ ਕੰਧਾਰੀ ਨੂੰ ਗੁੱਸਾ ਆਇਆ ਤੇ ਉਹਨੇ ਆਪਣੇ ਕੋਲ ਇੱਕ ਵੱਡਾ ਪੱਥਰ ਦੇਖ ਕੇ ਗੁਰੂ ਨਾਨਕ ਦੇਵ ਜੀ ਨੂੰ ਤੇ ਭਾਈ ਮਰਦਾਨਾ ਜੀ ਨੂੰ ਮਾਰਨ ਲਈ ਥੱਲੇ ਸੁੱਟਤਾ। ਤੇ ਜਦੋਂ ਗੁ- ਗੁਰੂ ਜੀ ਦੇ ਵੱਲੋਂ ਪੱਥਰ ਆਇਆ, ਉਦੋਂ ਗੁਰੂ ਜੀ ਨੇ ਆਪਣੇ ਹੱਥ ਦੇ ਪੰਜੇ ਨਾਲ ਉਸ ਪੱਥਰ ਨੂੰ ਰੋਕ ਲਿਆ, ਜਿਹਦਾ ਨਿਸ਼ਾਨ ਅੱਜ ਤੱਕ ਉੱਥੇ ਹੈ। ਤਾਂ ਵਲੀ ਕੰਧਾਰੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਹਨੇ ਗੁਰੂ ਜੀ ਤੋਂ ਆ ਕੇ ਮਾਫੀ ਮੰਗੀ ਤੇ ਗੁਰੂ ਜੀ ਨੇ ਕਿਹਾ ਕਿ ਫਕੀਰਾਂ ਨੂੰ ਕਦੇ ਵੀ ਹੰਕਾਰੀ ਨਹੀਂ ਹੋਣਾ ਚਾਹੀਦਾ ਤੇ ਸਭ ਨੂੰ ਜੋ ਵੀ ਰੱਬ ਦਾ ਦਿੱਤਾ ਉਹਨੂੰ ਵੰਡ ਕੇ ਛਕਣਾ ਚਾਹੀਦਾ ਹੈ। ਤੇ ਜਿੱਥੇ ਉਹ ਪੱਥਰ ਰੁਕਿਆ, ਉਹ ਅੱਜ ਤੱਕ ਰੁਕਿਆ ਹੈ ਤੇ ਉਸ ਪੱਥਰ ਨੂੰ ਹੁਣ ਪੰਜਾ ਸਾਹਿਬ ਗੁਰਦੁਆਰੇ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਹੁਣ ਕਰਮਨ ਸਿੰਘ, ਜੋ ਕਿ ਪੰਜਵੀਂ ਕਲਾਸ ਵਿੱਚ ਪੜ੍ਹਦੇ ਹਨ, ਉਹਨਾਂ ਦੀ ਕਵਿਤਾ ਇੱਕ ਸਵਾਲ ਸਰਵਣ ਕਰਵਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਅੱਗੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਜਿਹਦਾ ਸਿਰਲੇਖ ਹੈ ਇਹ ਸਵਾਲ। ਇਹ ਸਵਾਲ ਹੈ, ਨਾ ਹਿੰਦੂ ਨਾ ਮੁਸਲਮਾਨ, ਇਹ ਗੁਰੂ ਨਾਨਕ ਨੇ ਕਿਹਾ ਸੀ, ਫਿਰ ਨੌ ਗੁਰੂਆਂ ਨੂੰ ਹਿੰਦੂ ਬਣਾਉਣ ਕੌਣ ਆਇਆ? ਇਹ ਸਵਾਲ ਹੈ। ਸਿੱਖ ਨੂੰ ਹਿੰਦੂ ਕਹਿਣ ਕੌਣ ਆਇਆ? ਗੁਰਮਤਿ ਉੱਤੇ ਤਿਲਕ ਲਗਾਉਣ ਕੌਣ ਆਇਆ? ਇਹ ਸਵਾਲ ਹੈ। ਕੇਸਰੀ ਨਿਸ਼ਾਨ, ਕੇਸਰੀ ਚੋਲੇ, ਕੇਸਰੀ ਨੂੰ ਭਗਵਾ ਬਣਾਉਣ ਕੌਣ ਆਇਆ? ਇਹ ਸਵਾਲ ਹੈ। ਜਹਾਂਗੀਰ ਨੇ ਗੁਰੂ ਅਰਜਨ ਨੂੰ ਸ਼ਹੀਦ ਕੀਤਾ ਸੀ, ਇਹ ਤੇ ਖੂਬ ਸੁਣਿਆ ਸੀ, ਪਰ ਉਸ ਨੂੰ ਭੜਕਾਉਣ ਕੌਣ ਆਇਆ? ਇਹ ਸਵਾਲ ਹੈ। ਆਕਾਸ਼ ਵਿੱਚ ਚੰਦ ਤੇ ਸੂਰਜ ਰੱਬੀ ਸਿਫਤ ਵਿੱਚ ਲੱਗੇ ਨੇ, ਫਿਰ ਦੀਏ ਨਾਲ ਆਰਤੀ ਉਤਰਾਉਣ ਕੌਣ ਆਇਆ? ਇਹ ਸਵਾਲ ਹੈ। ਨਗਾੜੇ ਵੱਜਦੇ ਨੇ ਗੁਰੂ ਘਰ, ਇੱਥੇ ਇਹ ਤੇ ਖੂਬ ਸੁਣਿਆ ਸੀ, ਇੱਥੇ ਘੰਟੀਆਂ ਵਜਾਉਣ ਕੌਣ ਆਇਆ? ਇਹ ਸਵਾਲ ਹੈ। ਦੁਨੀਆ ਦੀਵਾਨੀ ਸੀ ਸਰਦਾਰੀ ਦੀ ਤੇ ਉਸਦੇ ਕਿਰਦਾਰ ਦੀ, ਉਹਨੂੰ ਸੰਤਾ ਬੰਤਾ ਕਰਨ ਕੌਣ ਆਇਆ? ਇਹ ਸਵਾਲ ਹੈ।
ਸ- ਸਰਕਾਰਾਂ, ਟਕਸਾਲਾਂ ਤੇ ਜਥੇਬੰਦੀਆਂ ਨੂੰ ਨਿੰਦਣ ਵਾਲਿਓ, ਆਪ ਆਪਣੇ ਆਪ ਨੂੰ ਕਿਉਂ ਨਹੀਂ ਸੁਧਾਰਦੇ? ਇਹ ਸਵਾਲ ਹੈ, ਇਹ ਸਵਾਲ ਹੈ।